ਹਾਂਜੀ, ਇਹ ਪਿੰਡਾਂ ਦੇ ਵਿੱਚ ਸਰਫ ਵੇਚਣ ਆਉਂਦੇ ਸੀ। ਅੱਜ ਸਰਫ ਵੇਚਣ ਵਾਲੇ ਪਿੰਡ Akkanwali ਦੇ ਵਿੱਚ ਫੜ ਲਏ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਹੋਰ ਵੀ ਜਿਹੜੇ ਇਹਨਾਂ ਲੋਕਾਂ ਤੋਂ ਜਾਗਰੂਕ ਹੋ ਜਾਣ, ਜਿਹੜੇ ਘਰਾਂ ਦੇ ਵਿੱਚ ਸਰਫ ਵੇਚਣ ਆਉਂਦੇ ਨੇ। ਅਤੇ ਤੁਸੀਂ ਸਾਰੀ ਵੀਡੀਓ ਨੂੰ ਦੇਖੋ ਵੀ ਕਿੱਦਾਂ ਦੀ ਸਰਫ ਆ ਇਹ, ਕੀ ਇਹਦੇ ਵਿੱਚ ਨਿਕਲਦਾ ਸਰਫ ਦੇ ਵਿੱਚ, ਕੀ ਗੰਦ ਪਿੱਲ ਹੈਗਾ। ਅਤੇ ਇਹ ਲੇਡੀਜ਼ਾਂ ਨੂੰ ਜ਼ਿਆਦਾ ਜਿਹੜੇ ਘਰਾਂ ਦੇ ਵਿੱਚ ਆ ਕੇ ਵੇਚ ਜਾਂਦੇ ਹੈ। ਵੀਡੀਓ ਲੇਡੀਆਂ ਤੱਕ ਜ਼ਰੂਰ ਪਹੁੰਚਾਇਓ, ਬੁੜੀਆਂ ਤੱਕ, ਕਿਉਂਕਿ ਉਹਨਾਂ ਨੂੰ ਪਤਾ ਲੱਗ ਸਕੇ ਵੀ ਇਹ ਜਿਹੀ ਵੀਡੀਓ ਜਿਹੜੀ ਇਹੋ ਜਿਹੀਆਂ ਸਰਫਾਂ ਨਾ ਉਹ ਨਾ ਖਰੀਦੀਆਂ ਜਾਣ, ਕਿਉਂਕਿ ਜਮਾਂ ਇਹ ਇੱਕ ਠੱਗੀ ਦਾ ਜਾਲ ਆ ਜਿਹੜਾ ਲੇਡੀਜ਼ ਇਹਨਾਂ ਦੇ ਵਿੱਚ ਫਸ ਰਹੀਆਂ ਨੇ। ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ ਅਤੇ ਸਾਰੀ ਵੀਡੀਓ ਜ਼ਰੂਰ ਦੇਖੋ। ਹਾਂਜੀ, ਅਸੀਂ ਇੱਥੇ ਆਪਣੇ ਪਿੰਡ ਦੇ ਵਿੱਚ ਬਾਈ ਹੋਰੀ ਸਰਫ ਵੇਚਣ ਆਏ ਸੀਗੇ ਅਤੇ
हेलो भाई, वीडियो ना बनाओ दोस्त।
ਅਰੇ ਇੱਕ ਮਿੰਟ।
ਇਹ ਸਰਫ ਸੀਗੀ ਉਹਨਾਂ ਕੋਲ। ਇਹ ਤਿੰਨ ਕਿੱਲੋ ਵਾਲਾ ਪੈਕਟ ਆ, ਇਹ ਤਿੰਨ ਕਿੱਲੋ ਵਾਲਾ ਪੈਕਟ ਸੀਗਾ ਅਤੇ ਬਾਈ ਨੇ ਸਾਨੂੰ ਫੋਨ ਕਰਿਆ।
ਤਿੰਨ ਕਿਲੋ ਲਈ। ਓਏ ਇਧਰ ਆ,
ਉਰੇ ਆ ਬਾਈ, ਖੜ੍ਹ ਜਾ ਉਰੇ,
ਇਧਰ ਆ, ਇੱਥੇ ਖੜ।
यार भाई यार क्या चक्कर है?
ਓਏ ਇੱਥੇ ਖੜ।
ਉਰੇ ਉਰੇ ਖੜ੍ਹ ਜਾ। ਗੱਲ ਪਤਾ ਕਾਰਨ ਕੀ ਆ, ਭੱਜਣ ਅਸੀਂ ਦਿੰਦੇ ਨਹੀਂ।
अच्छा,
ਅਤੇ ਇਹ ਅਸੀਂ ਸਰਫ ਦੇ ਵਿੱਚ ਟੈਸਟ ਕੀਤਾ ਸੀ। ਪੈਕਟ ਕਿੰਨੇ ਦਾ ਵੇਚਦਾ ਬਾਈ?
सौ रुपया पैकेट है भाई।
ਹੁਣ ਸੌ ਰੁਪਏ ਦਾ ਪੈਕਟ ਆ, ਸੌ ਰੁਪਏ ਦਾ ਪੈਕਟ ਵੇਚਦੇ ਆ ਤਿੰਨ ਕਿੱਲੋ ਦਾ।
हाँ, तीन किलो का।
ਬੁੜੀਆਂ ਨੂੰ ਠੱਗੀ 'ਚ ਆਈ ਜਾਂਦੀਆਂ ਨੇ ਇੱਥੇ, ਸਾਨੂੰ ਕਹਿ ਦਿੰਦੀਆਂ ਨੇ, ਘਰੇ ਕਲੇਸ਼ ਕਰਦੀਆਂ ਨੇ ਬੁੜੀਆਂ ਬਹੁਤ ਜ਼ਿਆਦਾ, ਕਹਿ ਦਿੰਦੀਆਂ ਨੇ ਵੀ ਸਾਡੀ ਵਾਸ਼ਿੰਗ ਮਸ਼ੀਨ ਖਰਾਬ ਆ ਗਈ, ਸਾਡੀ ਵਾਸ਼ਿੰਗ ਮਸ਼ੀਨ ਨਹੀਂ ਉਹ ਕਰਦੀ। ਇੱਕ ਜਿਹੜੀ ਰੀਜਨਲ ਸਰਫ ਆ ਅਤੇ ਜਿਹੜੀ ਇਹ ਵੇਚ ਰਹੇ ਨੇ ਉਹ ਆਹ ਸਰਫ ਆ ਜਿਹੜਾ ਪੈਕਟ ਪਾਟਿਆ ਹੋਇਆ, ਅਤੇ ਜਿਹੜੀ ਰੀਜਨਲ ਆ ਗਈ ਉਹ ਆ ਗਈ। ਤੁਸੀਂ ਇਹਦਾ ਮੇਲ ਦੇਖ ਲਓ।
ਨਾਲੇ ਹੋਰ ਹੈ, ਇਹ ਐਕਸਲ ਹੈ ਜਿਹੜੀ ਜਿਹੜੀ ਐਕਸਲ ਦੇ ਨਾਂ ਤੇ ਚੱਲ ਰਹੀ ਆ,
ਅਸੀਂ ਇੰਨੀ ਪੈਕਟ ਪਾ ਲਈ ਇਹਦੇ ਵਿੱਚ, ਆਹ ਦੇਖ ਲਓ, ਘੋਲ ਕੇ ਦੇਖੀ ਆ ਅਤੇ ਇਹਦਾ ਰਿਜ਼ਲਟ ਕੁਛ ਵੀ ਨਹੀਂ। ਉਹ ਥੱਲੇ ਦੇਖੋ, ਆਹ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਤੁਹਾਡੇ ਸਾਹਮਣੇ ਆ।
ਜਿਹੜੀ ਇਹ ਐਕਸਲ ਹੈ,
ਅਤੇ ਬਾਈ ਜੀ ਨੇ ਇੱਧਰੋਂ ਆਪਣੇ ਇਹਨੇ ਫੋਨ ਕਰਿਆ, ਮਾਰਕਾ ਲੱਗਿਆ ਹੋਇਆ।
ਇਹ ਮਾਰਕਾ ਲੱਗਿਆ ਹੋਇਆ।
ਤੁਸੀਂ ਇਹ ਸਰਫ ਨਾ ਖਰੀਦੋ, ਸਿਰਫ ਇਹਦੇ ਵਿੱਚ ਠੱਗੀ ਦਾ ਜਾਲ ਆ।
ਆਹ ਦੇਖੋ, ਇਹ ਜਿਹੜਾ ਸਰਫ ਮਾਰਕਾ ਲੱਗਿਆ ਹੋਇਆ।
ਅਤੇ ਆਹ ਦੇਖੋ, ਸਾਰਾ ਮਾਰਕਾ ਹੈਗਾ ਇਹਦੇ ਵਿੱਚ, ਉੱਪਰ ਉੱਪਰ ਸਹੀ ਹੈਗੀ ਅਤੇ ਬਾਕੀ ਸਾਰੀ ਮਿੱਟੀ ਆ ਵਿੱਚ। ਅਤੇ ਇਸ ਵੀਡੀਓ ਬਾਰੇ ਤੁਸੀਂ ਕੀ ਕਹਿਣਾ? ਜਿਹੜੇ ਇਹ ਸਰਫਾਂ ਵੇਚਣ ਆਉਂਦੇ ਨੇ ਪਿੰਡਾਂ ਦੇ ਵਿੱਚ, ਇਹਨਾਂ ਦੇ ਵਿੱਚ ਕਿਰਪਾ ਕਰਕੇ ਤੁਸੀਂ ਸਰਫ ਨਾ ਲਵੋ, ਅਤੇ ਕਿਉਂਕਿ ਸਾਰਾ ਸਾਰਾ ਇਹਦੇ ਵਿੱਚ ਘਪਲਾ ਹੋ ਰਿਹਾ। ਕਿਉਂ ਬਾਈ ਗੁਰਪ੍ਰੀਤ?
ਹਾਂ ਬਿਲਕੁਲ ਬਾਈ, ਬਿਲਕੁਲ। ਅਸੀਂ ਵੀ ਪਹਿਲਾਂ ਲਈ, ਅਸੀਂ ਵੀ ਪਹਿਲਾਂ ਇੱਕ ਪੈਕਟ ਲੈ ਲਿਆ, ਦੇਖਿਆ ਉੱਪਰ
ਅਤੇ ਅਸੀਂ ਹਾਂਜੀ ਹਾਂਜੀ
भाई साहब एक बात है यार, वीडियो बना लाए तो यार भाई यार।
ਤਾਂ ਸਾਰੀ ਜਿਹੜੀ ਹੈਗੀ ਸੀ ਜਮੀ ਰੇਤਾ ਸੀ। ਅਸੀਂ ਜਦੋਂ ਮਸ਼ੀਨ 'ਚ ਪਾ ਕੇ ਦੇਖੀ,
ਹਾਂਜੀ ਹਾਂਜੀ
अरे भाई एक बात सौ रुपया मेरा कोठी बनाई है भाई।
ਮਾਤਾ ਕਹਿੰਦੀ ਯਾਰ ਵੀ ਝੱਗ ਹੀ ਨਹੀਂ ਬਣਾਉਂਦੀ, ਕੁਛ ਬਣਦੀ ਨਹੀਂ।
ਇੱਕ ਮਿੰਟ ਖੜ੍ਹ ਜਾ ਤੂੰ।
ਮੈਂ ਕਿਹਾ ਬਣੂਗਾ ਕੀ ਜਦੋਂ ਹੈ ਹੀ ਰੇਤਾ।
हाँ भाई यार भाई एक
ਹਾਂਜੀ ਹਾਂ ਬਾਈ, ਕਾਰਨ ਮੈਨੂੰ ਐਂ ਦੱਸ, ਜਦੋਂ ਕੰਪਨੀਆਂ ਕੰਪਨੀਆਂ ਯਾਰ ਦੁਕਾਨਾਂ ਵਾਲੇ ਨੇ, ਤੁਸੀਂ ਦੁਕਾਨ 'ਤੇ ਕਿਉਂ ਨਹੀਂ
ਹੁਣ ਐਕਸਲ
सुन भाई दोस्त, देखे दोस्त मेरा पैकेट पड़ा भाई, जाग बन गया आपकी, मैंने दे दिया भाई सौ रुपया
ਬੈਠ ਕੇ ਵੇਚਦੇ? ਹਾਂ ਹਾਂ
ਐਕਸਲ ਵਾਈਟ ਕੰਪਨੀ
पैकेट दे दिया भाई,
ਹਾਂ ਹਾਂ
ਦਾ ਨਹੀਂ ਉਹ ਹੈ ਮਾਰਕੇ ਵਾਲਾ।
सौ रुपया में कोठी बनाई यार, सारी लेडीज ले हमारे पे ठीक सर भाई, लड़ाई मिला के भाई।
ਜਦੋਂ ਲੇਡੀਜ਼ ਕਰਨਗੀਆਂ ਕੀ, ਜਦੋਂ ਕੋਈ ਅੱਗੇ ਕੱਪੜਾ ਨਹੀਂ ਸਾਫ਼ ਕਰ ਰਹੇ।
भाई यार पंज उंगली शर्म नहीं होती दोस्त यार भाई, कपड़ा साफ मना आप ही नहीं पैड लो यार भाई, जब हमारा नकली होने भाई नहीं पैड लो आप जाग नहीं उठ तो वह बताया यार भाई यार।
ਲੈ ਆਹ ਪਏ ਨੇ ਇੰਨੇ ਪੈਕਟ ਆ, ਪਾੜ ਕੇ ਦੇਖ ਲੈਂਦੇ ਆ, ਜੇ ਇਹਨਾਂ ਚੋਂ ਸਹੀ ਨਿਕਲ ਆਉਣਗੇ। ਜੇ ਕਾਰਨ ਗੱਲ ਗੱਲ ਸੁਣ ਲਾ, ਅਸੀਂ ਆਹ ਸਾਰੇ ਤਿੰਨ ਪੈਕਟ ਹੋਰ ਪਏ ਨੇ ਤੇਰੇ, ਤਿੰਨੇ ਪਾੜ ਲੈਂਦੇ, ਜੇ ਸਹੀ ਨਿਕਲੇ ਤੇਰੇ ਅਸੀਂ ਸੌ ਸੌ ਰੁਪਈਆ ਇਹਨਾਂ ਦੇ ਚਾਰਾਂ ਦੇ ਦੇ ਦਾਂਗੇ।
हाँ हाँ। भाई दोस्त है तो हमने सारे एक पैड लिया एक पैड लिया बराबर है, तू वीडियो बनाया यार कर देगा
ਹੋਰ ਦੱਸ। ਨਾ ਨਾ, ਵੀਡੀਓ ਤਾਂ ਅਸੀਂ ਬਣਾਉਣੀ ਆ, ਸਾਡਾ ਕੰਮ ਹੀ ਇੱਦਾਂ ਦਾ।
ਸਾਡਾ ਕੰਮ ਹੀ ਇਹ ਹੈ ਨਾ।
कोई नहीं भाई, तेरा काम है तो यार भाई, तो तेरा काम कर यार भाई।
ਤੇ ਅਸੀਂ ਆ ਦੇਖੋ ਤੁਹਾਡੇ ਸਾਹਮਣੇ ਆ, ਇਹ ਬੰਦੇ ਨੇ, ਚਾਰ ਪੰਜ ਬੰਦੇ ਨੇ, ਇਹ ਪਿੰਡ ਦੇ ਵਿੱਚ ਆ, ਇਹਨਾਂ ਦਾ ਗਰੁੱਪ ਆ, ਜਿਹੜੇ ਅੱਡੋ ਅੱਡੀ ਪੈਕਟ ਲੈ ਕੇ ਮੋਢਿਆਂ ਤੇ ਫਿਰਦੇ ਨੇ ਵੰਡਦੇ, ਤੇ ਕਿਉਂਕਿ ਵੇਚਦੇ ਫਿਰਦੇ ਆ ਘਰਾਂ ਦੇ ਵਿੱਚ ਜਾ ਕੇ।
ਇਹ ਕਿੰਨੇ ਬੰਦੇ ਆਏ ਨੇ? ਇਹਨਾਂ ਦਾ ਚਾਰ ਪੰਜ ਬੰਦਿਆਂ ਦਾ ਗਰੋਹ ਹੈ।
ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਵੀ ਹਰ ਇੱਕ ਨਾਲ ਧੋਖਾ ਧੜੀ ਦੇ ਵਿੱਚ ਕੰਮ ਹੋ ਰਿਹਾ। ਤੇ ਤੁਸੀਂ ਇਸ ਬਾਰੇ ਕੀ ਕਹਿੰਦੇ ਹੋ?
ਤੇਰਾ ਆਧਾਰ ਕਾਰਡ ਕੱਢੀ।
ਤੇ ਇਸ ਵੀਡੀਓ ਦੇ ਵਿੱਚ ਤੇ ਸਾਰਾ ਤੁਸੀਂ ਅਸੀਂ ਇਹਨਾਂ ਨਾਲ
आधार कार्ड ले लेगा भाई।
ਉਹ ਚਲੋ ਠੀਕ, ਵਧੀਆ ਕੰਮ ਕਰੋ ਯਾਰ ਬਈ ਯਾਰ, ਤਸੱਲੀ ਨਾਲ।
ਕਰਦੇ ਆਂਗੇ ਸਾਰੀ ਸਿਸਟਮ। ਕਾਰਨ ਬਈ ਪਤਾ ਕੀ ਆ, ਅੱਜ ਅਸੀਂ ਇਹਨਾਂ ਨੂੰ ਛੱਡਣਾ, ਕੱਲ੍ਹ ਨੂੰ ਕੋਈ ਹੋਰ ਆਊ, ਕੋਈ ਅੱਗੇ ਤੋਂ ਜਾਣਕਾਰੀ ਦੇ ਵਿੱਚ ਆਜੂ।
यार भाई यार तो हम वैसे बात ना बढ़ाए जा रहे हो यार भाई।
ਮਸਾਂ ਹੁਣ ਮੈਂ ਮੈਂ ਗਰੀਬ ਬੰਦਾ, ਮਸਾਂ ਲਈਆਂ ਇਹ ਯਾਰ, ਗਰੀਬ ਬੰਦਾ ਪੈਟਰੋਲ ਪਾ ਕੇ ਆਊ।
ਤੁਸੀਂ ਦੋ ਰੁਪਈਏ ਚੀਜ਼ ਮਹਿੰਗੀ ਲੈ ਲਓ, ਪਰ ਇਹੋ ਜਿਹੇ ਘਪਲੇ ਦੇ ਵਿੱਚ ਨਾ ਆਓ, ਕਿਉਂਕਿ ਅਸੀਂ ਟੈਸਟ ਕਰਕੇ ਦੇਖਿਆ, ਖੁਦ ਅਸੀਂ ਵਰਤ ਕੇ ਦੇਖੀ ਆ, ਸਾਨੂੰ ਕਹਿੰਦੇ ਵੀ ਸਹੀ ਆ, ਇੱਕ ਨੰਬਰ ਆ। ਤੇ ਆ ਇੱਦਾਂ ਦੇ ਪੈਕਟ ਨੇ ਤੇ ਬੁੜੀਆਂ ਨੂੰ ਨਹੀਂ ਪਤਾ ਲੱਗਦਾ ਇਹਨਾਂ ਦੇ ਵਿੱਚ।
ਜਿਹੜੀ ਅਸਲੀ
ਇਹ ਮਾਰਕਾ ਲਗਾ ਇਹ ਅਸਲ ਤੇ ਐਕਸਲ ਐਕਸਲ ਦੀ ਕਾਪੀ ਹੈ, ਮਤਲਬ ਮਾਰਕਾ
ਤੇ ਜਿਹੜਾ ਮਾਰਕਾ ਲੱਗਿਆ ਇਹ ਜਿਹੜੀ
ਐਕਸਲ ਦੀ ਕਾਪੀ ਹੈ, ਇਹ ਓਰੀਜਨਲ ਨਹੀਂ।
ਐਕਸਲ ਓਰੀਜਨਲ ਨਹੀਂ।
ਕੰਪਨੀ ਵਾਲਿਆਂ ਨੂੰ ਵੀ ਕਹਿੰਦੇ ਆ, ਐਕਸਲ ਕੰਪਨੀ ਵਾਲਿਆਂ ਨੂੰ ਵੀ ਕਹਿੰਦੇ ਆ ਵੀ ਇੱਦਾਂ ਦਾ ਇਹ ਘਪਲਾ ਹੋ ਰਿਹਾ ਜਿਹੜਾ, ਤੇ ਇਹ ਬੰਦੇ ਆ, ਇਹਨਾਂ ਦੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ।
ਜਿਹੜਾ ਇੱਕ ਚੀਜ਼ ਹੋਰ ਦਿਖਾਓ ਮੈਂ ਤੁਹਾਨੂੰ।
ਤੇ ਆਹ ਦੇਖੋ, ਆ ਜਿਹੜਾ ਮਾਰਕਾ ਗਾ, ਇਹ ਘਪਲਾ ਸਾਰਾ ਇਹ
ਇਹ ਸਾਰਾ
ਇਹ ਜੇ ਪੀ ਕੈਮੀਕਲ ਇੰਡਸਟਰੀਜ਼ ਐਕਸਲ ਵਾਈਟ ਦੀ ਕਾਪੀ ਹੈ, ਪਰ ਇਹ ਬਣਾ ਕੋਈ ਜੇਪੀ ਕੈਮੀਕਲ
सरफ है माता, ਸਰਫ है
ਮਾੜਾ ਵਾ।
ਇੰਡਸਟਰੀਜ਼ ਰਹੀ ਹੈ।
ਤੇ ਜਮਾ ਇਹ ਦੇਸੀ ਆ ਵਿੱਚ ਐ ਮੰਨ ਲਓ ਵੀ ਤੁਸੀਂ ਇੱਕ ਤਰ੍ਹਾਂ ਦੀ ਕਲੀ ਹੈ ਇਹਦੇ ਵਿੱਚ, ਹੋਰ ਕੁਛ ਨਹੀਂ ਹੈਗਾ।
माड़ा के माता को क्या था जो बताओ माता।
ਕੋਈ ਕੱਪੜਾ ਨਹੀਂ ਸਾਫ਼ ਕਰ ਰਹੀ ਇਹ, ਨਖੇਰ ਨਹੀਂ ਰਹੀ। ਅਸੀਂ ਇਹਦੇ ਵਿੱਚ ਹੁਣੀ ਰਿਜ਼ਲਟ ਲੈ ਕੇ ਦੇਖਿਆ ਤੇ ਉਹ ਉਹ ਦੇਖ ਲਓ, ਉਹ
ਹਫਤੇ ਬਾਅਦ, ਮੈਂ ਹਫਤੇ ਬਾਅਦ ਲੈਣਾ ਬਈ। ਆਹ ਐਂ ਕਰ,
ਆਹ ਪਾ ਕੇ ਵੇਖੀ ਤੇ
ਸਹੀ ਆ।
ਇੰਨੀ ਪਾ। ਆਹ ਦੇਖੋ,
ਲੈ ਲਓ, ਚਲਾ ਕੇ ਦੇਖੋ ਨੂੰ,
ਇਹਦੇ ਇਹਦੇ ਨੀਚੇ
फिर
ਜਮਾ ਮਿੱਟੀ ਹੈ।
ਇਹਦੇ ਨੀਚੇ ਕੁਝ ਵੀ ਨਹੀਂ ਹੈਗਾ, ਓਰੀਜਨਲ ਸਰਫ ਆਹ ਆ ਗਈ ਜੀ।
लेन दिया तो ले लो सरदार जी, मैं जाऊं भाई फिर।
ਅਸੀਂ ਲੈਣੀ ਨਹੀਂ, ਖੜ ਜਾ ਬਾਈ।
ਆਹ ਦੇਖੋ।
फिर ना लेनी तो भाई मैं जाऊं दोस्तों, और बताओ भाई।
ਅਸੀਂ ਆਹੀ ਟੈਸਟ ਕਰਨਾ ਸੀ, ਲੋਕਾਂ ਨੂੰ ਜਾਗਰੂਕ ਕਰਨਾ ਵੀ ਇੰਨਾ ਤਾਂ ਧੋਖਾ ਧੜੇ ਹੋ ਰਿਹਾ ਜਿਹੜਾ।
कर दिया टेस्ट,
ਗੁਰਪ੍ਰੀਤ, ਇਹਦੇ ਥੱਲੇ ਗਾਰ ਕੁਝ ਨਹੀਂ ਹੈਗੀ ਬਾਈ,
ਤੇਰਾ ਆਧਾਰ ਕਾਰਡ ਦੇ ਯਾਰ ਪਹਿਲਾਂ, ਤੇਰਾ
कर लिया।
ਕੋਈ ਗਾਰ ਨਹੀਂ, ਕੁਝ ਵੀ ਨਹੀਂ ਇਹਦੇ ਹੇਠਾਂ, ਭੋਰਾ ਗਾਰ ਵੀ ਨਹੀਂ ਆ ਰਿਹਾ ਓਰੀਜਨਲ।
ਆਧਾਰ ਕਾਰਡ ਦੇ।
ਹਾਂ ਵੀ ਗੱਲ
ਆਹ ਦੇਖੋ ਤੁਹਾਡੇ ਸਾਹਮਣੇ ਝੱਗ ਹੀ ਝੱਗ। ਤੇ ਹੁਣ ਬਈ ਦੁਬਾਰੇ ਆ ਵੀਡੀਓ ਦੇ ਵਿੱਚ ਬਣਾ ਕੇ ਦਿਖਾ ਉਹ ਉਹ ਸਰਫ ਆ ਜਿਹੜੀ
ਇਹਦੇ ਵਿੱਚ ਕਲੀ ਹੈ,
ਹਾਂ, ਇਹ
ਆਹ ਡੋਲ ਦੇ,
ਕਲੀ ਹੈ ਨਾ।
ਕਰੀ ਹੈ।
ਆਹ ਡੋਲੀ।
ਆਪਾਂ ਪੈਸੇ ਦੇਵਾਂਗੇ ਜਿਹੜਾ, ਨੁਕਸਾਨ ਨਹੀਂ ਕਰਦੇ।
ਹਾਂਜੀ, ਅਸੀਂ ਕੋਈ ਨਾ ਨੁਕਸਾਨ ਨਹੀਂ ਕਰਦੇ ਤੇਰਾ, ਜਿਹੜੇ ਬਣੇ ਪੈਸੇ ਦੇਵਾਂਗੇ ਅਸੀਂ। ਜਿਹੜਾ ਹੋਰ ਪੈਕਟ ਆ ਉਹ ਪਾੜ ਕੇ ਦੇਖਦੇ ਆ। ਆਹ ਦੇਖੋ ਤੁਹਾਡੇ ਸਾਹਮਣੇ ਆ, ਵਿੱਚ ਚਿੱਟੀ ਆ, ਜਮਾ ਕਲੀ ਆ ਇੱਕ ਤਰ੍ਹਾਂ ਦੀ ਇਹ।
इतना क्यों पाओ सरदार जी, कर
ਤੇ ਆਹ ਦੇਖੋ, ਤੇ ਯਾਰ ਤੈਨੂੰ ਕੀ ਦਿੱਕਤ ਆ?
ਮਾੜਾ ਮੋਟਾ ਲਾਭ ਤਾਂ
ਘੱਟ ਪਾਵੇ ਵੱਧ ਪਾਵੇ, ਉਹ ਤਾਂ ਝੱਗ ਤਾਂ ਬਣੂਗੀ। ਆਹ ਦੇਖੋ ਤੁਹਾਡੇ ਸਾਹਮਣੇ ਆ ਜਿਹੜਾ ਇਹ ਜਿਵੇਂ ਦੁੱਧ ਹੁੰਦਾ ਆ, ਚਿੱਟਾ ਦੁੱਧ ਬਣਨ ਲੱਗ ਗਿਆ।
ਹੱਥ ਨਾ ਮਾਰ, ਹੱਥ ਨਾ ਮਾਰ, ਹੱਥ ਨਾ ਮਾਰ।
ਤੇ ਉਹ ਨੀਲੀ ਸੀ, ਉਹ ਨੀਲੀ ਹੀ ਰਿਹਾ, ਪਾਣੀ ਵੀ ਨੀਲਾ ਹੋਇਆ ਸੀ।
ਨੀਲੀ ਹੈ।
ਆ ਤੁਹਾਡੇ ਸਾਹਮਣੇ ਆ ਬਾਈ ਜਗਸੀਰ, ਹੈਗਾ ਨਾ ਇਹ ਚ- ਚਿੱਟਾ ਹੋ ਗਿਆ ਜਮਾ।
ਬਿਲ- ਬਿਲਕੁਲ ਜੀ, ਬਿਲਕੁਲ।
ਤੇ ਇੰਨਾ ਇਹ ਘਪਲਾ ਹੋ ਰਿਹਾ ਕਿਉਂਕਿ ਲਾਲਚ ਦੇ ਵਿੱਚ ਬੁੜੀਆਂ ਨੂੰ ਐ ਹੁੰਦਾ ਵੀ ਸਸਤਾ ਮਿਲਦਾ, ਤਿੰਨ ਤਿੰਨ ਚਾਰ ਚਾਰ ਪੈਕਟ ਲੈ ਲੈਂਦੇ ਨੇ।
ਸੌ ਦੀ ਤਿੰਨ ਕਿਲੋ। ਆ ਮਾਤਾ ਨੇ ਵੀ ਲਿਆ ਨੂੰ ਹਾਂ
ਤੇ ਆਹ ਦੇਖੋ, ਆ ਮਾਸੀ ਨੇ ਵੀ ਲਿਆ ਗਾ,
ਮੈਂ ਤਾਂ ਆਪ ਲੈ ਲਿਆ, ਮੈਂ ਵੀ ਲਿਆ, ਮੈਂ ਚੱਕ ਕੇ ਹੁਣ।
ਲਿਆ।
ਉਹ ਵਾਪਸ ਕਰ ਦੋ ਉਹਨਾਂ ਨੂੰ, ਕੋਈ ਫਾਇਦਾ ਨਹੀਂ ਹੈਗਾ। ਤੇ ਆਹ ਦੇਖ, ਆਹ ਦੇਖੋ ਤੇਰੇ ਤਾਂ ਤੁਹਾਡੇ
ਉਹ ਤੇ ਇਹਦੇ ਨਾਲ ਦੇ ਨੇ ਲੈਤਾ ਦੋਨੇ ਇਕੱਠੀ ਨੇ ਇਹ।
ਕੱਲੀ ਕਲੀ
ਸਾਹਮਣੇ ਆ ਨਖੇਰੂ ਆਹ ਕੱਪੜਾ।
ਹਾਂ, ਇਕੱਠੀ ਨੇ ਦੋਨੇ ਇਹ।
ਕਲੀ ਆ, ਕੱਲਾ ਦੁੱਧ ਹੈ ਜੀ ਇਹ, ਆ ਕੱਲਾ ਦੁੱਧ ਹੈ ਜੀ,
ਆਹ ਦੇਖੋ ਬਾਈ,
ਗਲੀ ਆ ਬਈ।
ਆਹ ਲੈ ਜਮਾ ਕਲੀ ਹੈਗੀ ਇਹਦੇ ਵਿੱਚ।
ਕਲੀ ਬਿਲਕੁਲ।
ਹੁਣ ਤੁਸੀਂ ਕੀ ਕਹੋਗੇ ਬਾਈ?
ਇਹ ਚ ਹੁਣ ਕੱਪੜਾ ਧੋ ਲੈ, ਕੱਪੜਾ ਕੋਈ
ਹੁਣ ਆਹ ਦੱਸ ਕੀ ਕਹੇਗਾ ਹੁਣ ਇਹਦੇ ਵਿੱਚ?
ये कहना ना भाई, जाग उठन लाई यार भाई यार, सौ रुपया में के कोठी बने तू
ਝਾਗ ਨਾਲ ਥੋੜਾ, ਝਾਗ ਨਾਲ
ਨਾ
कपड़ा धो यार भाई
ਜਿਹੜਾ।
ਸੌ ਰੁਪਏ ਦੇ ਵਿੱਚ ਤੈਨੂੰ ਐਂ ਤਾਂ ਪਤਾ ਨਾ ਵੀ ਇਹ ਨਿਰਾ ਘਪਲਾ ਗਾ, ਇਦੋਂ ਬਾਅਦ ਵੇਚੇਗਾ ਕਿ ਨਹੀਂ?
यार। यार भाई मैं कौन बेचता रहा भाई, ठीक है, नहीं बेचता भाई।
ਆ ਬਾਗ।
ਵਧੀਆ ਕੰਮ ਕਰਨਾ ਕੋਈ ਯਾਰ।
यार भाई यार बताऊं, सुनो सुनो मेरी बात सुनो भाई, बड़ी वाली बात सुन ले यार भाई यार, मिला मिला के बरतला भाई, बुढ़िया
ਕਿਉਂਕਿ ਯਾਰ ਹੋਰ ਕੰਮ ਕਰ ਲਾ, ਇਹ ਗਰੀਬਾਂ ਦੇ ਨਾਲ ਕਿਉਂ ਠੱਗੀਆਂ ਵੱਜ ਰਹੀਆਂ ਏ? ਹਾਂ,
ਚੰਗਾ, ਤੂੰ ਉਹਨੂੰ ਫੋਨ ਲਾ ਦੂਜੇ ਨੂੰ।
मंगावा भाई।
नंबर है ही नहीं।
ਦੂਸਰੇ ਬੰਦੇ ਨੂੰ ਬੁਲਾ ਯਾਰ।
नंबर
ਨੰਬਰ ਹੈ ਕਿਉਂ ਨਹੀਂ?
सुन
ਸਾਰਾ ਕੁਛ ਨਹੀਂ।
ਅਸੀਂ ਹੁਣ ਕਰ ਲੈਨੇ ਇਕੱਠੇ।
सुन, नंबर तो है, चलो बात तो मान गया भाई,
ਬੰਦੇ ਭੱਜਣ ਭੱਜਣ ਨਹੀਂ ਦਿੰਦੇ ਤੂੰ ਤੈਨੂੰ ਐ।
ਹਾਂ
नंबर तो है भाई। मन नू तो कौन मेरा कौन सा दे गया था, नू तो बता दे माता कैसा था, छोटा सा था, बड़ा सा तो
ਆ ਹੁਣ ਤਾਂ ਆਇਆ ਤੇਰੇ ਨਾਲ ਤਾਂ।
ਯਾਰ, ਤੁਸੀਂ ਇਕੱਠੇ ਹੋ, ਹੁਣ ਤਾਂ ਗਿਆ ਯਾਰ ਤੇਰੇ ਸਾਹਮਣੇ।
ਤੇਰਾ ਦੇਖ ਲੈ, ਕੁਛ ਨਹੀਂ ਲਿਖਿਆ
ये।
ਕਰਿਆ ਨਹੀਂ ਨਾ ਕੁਛ।
ਨਾ ਨਾ ਜੀ।
ਆ ਦੇਖ ਲੈ,
ਆ ਦੇਖ ਲੈ, ਕੁਛ
ਆਹ ਦੇਖ ਲਓ, ਆਹ ਕੱਪੜਾ ਨਖੇਰਿਆ ਸੀ, ਆ ਕੁਝ ਵੀ ਨਹੀਂ ਕਰਿਆ ਕੱਪੜੇ ਨੂੰ।
ਨਹੀਂ, ਚਿੱਟਾ ਤੇ ਹੋਦਾ।
ਕੋਈ ਤਾਂ ਮਾੜੀ ਮੋਟੀ ਚਕਨਾਈ ਜੀ ਤਾਂ ਫੜੇ ਜਾਂ ਕੂਲਿੰਗ ਫੜੇ ਇਹਦੇ ਨਾਲ ਵੀ ਅ, ਕੂਲਾ ਜਾਂ ਹੋਵੇ। ਇਹ ਜਮੀ ਕੋਈ ਪਰਸੈਂਟ ਨਹੀਂ, ਜ਼ੀਰੋ ਪਰਸੈਂਟ ਇਹ ਸਰਫ ਆ। ਤੁਸੀਂ ਇਹ ਸਰਫ ਨਾ ਖਰੀਦੋ ਕਿਉਂਕਿ ਇਹਨਾਂ ਦੇ ਜਿਹੜੇ ਸਿਸਟਮ ਨੇ ਇਦਾਂ ਦੇ ਹੋ ਰਹੇ ਨੇ। ਅਸੀਂ ਆਹ ਵੀਡੀਓ ਅਸੀਂ ਦੂਸਰੇ ਬੰਦੇ ਨੂੰ ਵੀ ਬੁਲਾਉਣੇ ਆ ਤੇ ਉਹਨੂੰ ਵੀ ਵਿੱਚ ਦਿਖਾਉਣੇ ਆ। ਇਹ ਕਈ ਬੰਦੇ ਨੇ ਜਿਹੜੇ ਇੱਥੇ ਵੇਚਦੇ ਫਿਰਦੇ ਆ। ਬਾਈ, ਹਾਂਜੀ, ਇੱਕ ਇਹ ਜਾਂਦਾ ਗਾ। ਇਹ ਅਸੀਂ ਇਹਨੂੰ ਕਿਹਾ ਵੀ ਸਰਫ ਲੈਣੀ, ਉਧਰ ਲੈ ਕੇ ਜਾ ਰਿਹਾ ਇਹਨੂੰ ਤੇ ਕਰਦੇ ਆ ਗੱਲਬਾਤ। ਤੇ ਹੁਣ ਇਹ ਕਹਿੰਦਾ ਸੀ, ਉਹ ਦੂਜਾ ਕਹਿੰਦਾ ਸੀ ਵੀ ਮੇਰੇ ਕੋਲੇ ਨੰਬਰ ਹੈ ਨਹੀਂ। ਆ ਜਾਓ, ਆਪਾਂ ਦੇਖਦੇ ਆ, ਕਰਦੇ ਆ ਗੱਲਬਾਤ, ਤੁਸੀਂ ਦੇਖ ਲਿਓ। ਵੀ ਇਹ ਸਰਫ ਆ, ਇਹ ਮਸ਼ੀਨ 'ਚ ਪਾ ਕੇ ਚਲਾ ਕੇ ਦਿਖਾ ਦਿਓ ਵੀ ਕੱਪੜੇ ਨਖੇਰਦੇ ਆ।
ਮਸ਼ੀਨ ਚ ਪਾ ਕੇ
ਅਸੀਂ ਸਰਫ ਜਿਹੜੀ ਹੈਗੀ ਆ ਪਿੰਡ ਦੇ ਵਿੱਚ ਜਿੰਨੀ ਵੀ ਸਾਰੇ ਰੱਖ ਲੈਣਗੇ, ਕੋਈ ਦਿੱਕਤ ਨਹੀਂ।
ਕੋਈ ਨਹੀਂ, ਨਹੀਂ ਫੇਰ ਕੇ ਦੇਖ ਲਓ ਭਾਈ, ਤੁਹਾਨੂੰ ਵਧੀਆ ਲੱਗ।
ਅਸੀਂ ਤਾਂ ਪਹਿਲਾਂ ਦੇਖ ਲਿਆ, ਅਸੀਂ ਦੇਖ ਲਿਆ।
चल यार भाई,
ਤੂੰ ਕਹਿੰਦਾ ਸੀ ਬਾਈ ਇਹਦਾ ਇਹਦੇ ਕੋਲੇ ਨੰਬਰ ਹੈਗਾ ਤੇਰਾ, ਇਹ ਜਿਹੜਾ ਤੇਰਾ ਨਾਲ ਦਾ ਇਹ ਵੇਚ ਰਿਹਾ ਸਰਫ।
कोई नहीं बात। ये बुलाया फोन करके मैंने तो बुलाई हूँ।
और ही बुलाया यार इसने फोन करके।
ਉਦੋਂ ਕਹਿੰਦਾ ਸੀ ਬਾਈ ਨੰਬਰ ਹੈ ਨਹੀਂ, ਹੁਣ ਕਿੱਧਰੋਂ ਆ ਗਿਆ?
मेरा की बात है भाई, बात सुन ले तू तो यार, वो इतनी करने लगा। पहला मेरी बात सुन, गप नहीं मारता भाई।
ਗੱਲ ਗੱਲ ਗੱਪ ਨਾ ਮਾਰਨਾ, ਝੂਠ ਨਾ ਮਾਰ ਬਾਈ, ਮਾਰਿਆ ਨਾ ਝੂਠ।
मैंने के कही थी माता था, सुने मैंने के कही थी, सुन तू ले यार भाई यार, मैंने के कही थी, मैं तनु माता कौन सा
ਕਹਿੰਦਾ ਨੰਬਰ ਹੈ ਨਹੀਂ। ਇੰਨੇ ਬੰਦੇ ਖੜੇ ਨੇ, ਸਾਰਿਆਂ ਨੂੰ ਝੂਠੇ ਪਾਈ ਜਾਣਾ।
ਤੋ ਬਾਈ ਮੇਰੇ ਸੁਣ ਬਾਤ ਆ, ਹੈਲੋ, ਤੂੰ ਬੋਲ ਰਿਹਾ ਕਿ ਮਸ਼ੀਨ ਮਸ਼ੀਨ ਚ ਚੱਲ ਪਊ, ਕੱਪੜੇ ਧੋ ਦੂਗੀ
बंदा था जदे फोन मिलावांगे ला, कौन चलता भाई?
ਅਸੀਂ ਆ ਇੱਧਰ ਆ, ਮਸ਼ੀਨ 'ਚ ਚੱਲੂ।
ਸੁਣ, ਕਹਿੰਦਾ ਮਸ਼ੀਨ ਚ ਚੱਲਦੀ ਨਹੀਂ।
ਤੁਸੀਂ ਇੱਧਰ ਆਇਓ ਦੋਨੇ ਯਾਰ।
ਕੋਈ ਬਾਤ
ਬਾਈ ਜੀ ਉਹ ਇੱਧਰ ਬਾਈ ਐਂ ਕਰ।
और और के
ਤੂੰ ਹੀ ਬਦਲਾ ਰੱਖੇਗਾ।
ਮੇਰੀ
ਬੇਬੇ ਗੱਲ ਸੁਣ ਲੈ ਤੂੰ ਮਾੜਾ ਜਿਹਾ, ਜੇ ਤੁਹਾਡੇ ਨਾਲ ਬਣ ਗਈ ਕੱਲ ਨੂੰ ਗੱਲਬਾਤ, ਸਾਰੇ ਪਿੰਡ ਨੇ ਖੜਨਾ ਨਹੀਂ ਹੈਗਾ।
क्या कर
ਮੈਂ ਤਾਂ ਲੈਂਦੀ ਕੋਈ ਨਹੀਂ।
ਤੂੰ ਤਾਂ ਨਹੀਂ ਲੈਂਦੀ ਹੈਗੀ। ਬਾਈ ਇੱਧਰ ਖੜੀ ਮਾੜਾ ਜਿਹਾ,
ਪਾ ਇਕੱਠੇ ਕਰਕੇ, ਪਾ ਇਕੱਠੇ ਕਰਕੇ।
कुछ वो छोटू है, दे देना सौ रुपये, दे दे सौ रुपये।
ਉੱਥੇ ਖੜ ਜਾ। ਬਾਈ ਇੱਕ ਗੱਲ ਆ, ਤੁਸੀਂ ਐਂ ਦੱਸੋ, ਇੱਕ ਐਂ ਦੱਸੋ, ਕੱਪੜੇ ਨਖੇਰਦੀ ਹੈ ਜਾਂ ਨਹੀਂ ਨਖੇਰਦੀ?
ਕਿਸਕੇ?
ਇੰਨਾ ਗੱਲ
ਗੱਲ ਸੁਣ।
ਬੁੜੀਆਂ ਨੂੰ ਪਤਾ ਨਹੀਂ।
रहने दे,
ਉਹ ਤੋਂ ਲੈ ਕੇ ਤੋਂ ਹੋਰ ਪਾਈ ਟਕਾ ਤੇ
ਆਹ ਦੇਖ ਲੈ ਲੈ
ਬਾਈ ਜੀ, ਇੱਕ ਗੱਲ ਹੀ ਪੁੱਛਣੀ ਆ ਤੈਨੂੰ, ਇੱਧਰ ਆਇਆ ਮਾੜਾ ਜਿਹਾ, ਕੁਛ ਨਹੀਂ ਕਹਿੰਦੇ ਤੈਨੂੰ।
ਝੱਗ ਦੀ ਝੱਗ ਉੱਪਰ ਉੱਪਰ ਪਾਈ।
रहने दे तो
ਹਾਂਜੀ, ਤੀਜਾ ਇਹਨਾਂ ਨਾਲ ਹੋਰ ਆ। ਸਾਡੇ ਪਿੰਡ ਦੇ ਵਿੱਚ ਸਰਫ ਵੇਚਣ ਦੀ ਤੁਹਾਨੂੰ ਜ਼ਰੂਰਤ ਨਹੀਂ ਭਰਾ। ਇਹ ਜੇ ਵੇਚਣੀ ਹੈ ਤਾਂ ਓਰੀਜਨਲ ਵੇਚੋ, ਇਹ ਡੁਪਲੀਕੇਟ ਆ। ਅਸੀਂ ਸਾਰਾ ਇਹਦੇ ਨਿਚੋੜ ਕੱਢ ਕੇ ਦੇਖਿਆਗਾ, ਵੀਡੀਓ ਦੇ ਵਿੱਚ ਸਾਰਾ ਕਵਰ ਕਰ ਲਿਆ।
ਕੋਈ ਨਹੀਂ, ਤੇਰਾ ਨਹੀਂ ਸਮਝ ਪਾਈ ਤਾਂ ਰੌਲਾ
ਤੇ
थोड़ी दुआ दे
ਕਰਦੇ ਯਾਰ।
ਸਮਝ ਨਹੀਂ ਆਈ, ਅਸੀਂ ਕਲੀਅਰ ਕੀਤਾਗਾ।
ਹਾਂ, ਠੀਕ ਹੈ, ਠੀਕ।
तेरी भी दुख दी है।
ਠੱਗੀ ਆ ਇਹ ਜਮਾ ਸਰੇਆਮ ਹੈਗੀ ਆ ਜਾਂ ਨਹੀਂ ਹੈਗੀ?
ਸਰਪੰਚ ਸਾਹਿਬ ਖੜੇ ਨੇ, ਇਹਨਾਂ ਨੂੰ ਪੁੱਛੋ ਕੀ ਕੀ।
आधा हिस्सा
ਆ ਸਰਪੰਚ ਸਾਹਿਬ ਆ ਤੁਹਾਡੇ ਸਾਹਮਣੇ ਆ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਆ।
सरपंच साहब है, सरपंच साहब सत श्री अकाल।
ਸੱਚੀ ਗੱਲ ਦੱਸਿਓ ਜੀ।
ਤੇ ਉਹਦੇ।
ਸਰਕਾਰ ਹੈਗੀ ਸੀ ਨਾ।
ਉਹਦੇ ਵਿੱਚ ਤਾਂ ਜਮਾ ਇਹ ਆ ਲੈ, ਆਹ ਡੋਲ ਕੇ ਮਾੜਾ ਜਿਹਾ ਪਾਇਓ। ਆ ਜਾ ਬਾਈ, ਉਰੇ ਆ ਯਾਰ, ਦੇਖ ਲਾ।
ਘੇਰਾ ਪਾਇਆ। ਗਿੱਜ ਹੋਈ ਸਾਨੂੰ ਵੀ ਦੇ ਕੇ ਸਿੰਗਲੇ ਕਰ ਦੇ।
ਹਾਂਜੀ, ਇੰਨੇ ਬੰਦੇ ਖੜੇ ਨੇ, ਉਹ ਦੋ ਵਿੱਚ ਉਹ ਵੀ ਬਾਈ ਖੜੇ ਨੇ, ਉਹ ਦੋਨੇ ਜਿਹੜੇ ਆੜੀ ਪਾ ਰਹੇ ਨੇ, ਇਹ ਦੋ ਬੰਦੇ ਨੇ। ਆ ਸਰਪੰਚ ਖੜਾ, ਸਰਪੰਚ ਦੇ ਸਾਹਮਣੇ ਅਸੀਂ ਆਹ ਦੇਖੋ ਦਿਖਾ ਰਹੇ ਆ, ਇਹ ਮੰਨ ਨਹੀਂ ਰਹੇ ਸੀਗੇ। ਆਹ ਦੇਖੋ, ਜਿਵੇਂ ਚਿੱਟਾ ਦੁੱਧ ਹੁੰਦਾ, ਕਲੀ ਹੁੰਦੀ ਆ, ਇਸ ਤਰ੍ਹਾਂ।
ਇਹ ਕਲੀ ਹੈ।
ਆਪਾਂ ਪਹਿਲਾਂ ਵੀ ਦਿਖਾਇਆਗਾ। ਸਰਪੰਚ ਸਾਹਿਬ, ਇਹ ਗੱਲ ਝੂਠ ਆ ਕਿ ਨਹੀਂ? ਸੱਚ ਆ ਨਾ ਜੀ ਇਹ ਗੱਲ?
ਵਾਪਸ ਕਰਾਵਾਂਗੇ ਲੈ।
ਤੇ ਸਰਪੰਚ ਸਾਹਿਬ ਸਾਡੇ ਕੋਲੇ ਖੜੇ ਨੇ। ਪਿੰਡ Akkanwali ਦੇ ਵਿੱਚ ਇਹ ਜਿਹੜੇ ਸਰਫ ਵੇਚਦੇ ਸੀ, ਤਿੰਨ ਜਾਣੇ ਆ, ਦੋ ਤਾਂ ਫੜ ਲਏ, ਇੱਕ ਭੱਜ ਗਿਆ, ਉਹ ਪਤਾ ਨਹੀਂ ਪਿੰਡ ਦੇ ਵਿੱਚ ਕਿੱਥੇ ਆ। ਪਹਿਲਾਂ ਅਸੀਂ ਇਹਨਾਂ ਨੂੰ ਪੁੱਛਿਆ ਵੀ ਸੱਦੋ ਇੱਕ ਦੂਜੇ ਨੂੰ, ਕਹਿੰਦੇ ਨੰਬਰ ਨਹੀਂ ਹੈਗੇ, ਝੂਠ ਮਾਰੀ ਗਏ। ਤੇ ਤੁਸੀਂ ਕਿਸੇ ਤੋਂ ਵੀ ਐਦਾਂ ਦੀ ਕੋਈ ਚੀਜ਼ ਨਾ ਖਰੀਦਿਆ ਕਰੋ, ਬਾਅਦ ਦੇ ਵਿੱਚ ਫਿਰ ਇਕੱਠ ਕਰਦੇ ਫਿਰਦੇ ਹੋ ਜਾਂ ਲੜਦੇ ਫਿਰਦੇ ਹੋ।
ਆਉਂਦਾ ਕਦੇ ਆਉਂਦਾ ਕਦੇ ਆਉਂਦਾ।
कोई नहीं भाई गुरप्रीत भाई, ठीक है, बन गई वीडियो तेरी मामसा।
ਤੇ ਮੈਂ ਇੱਕ ਗੱਲ ਆ ਬਾਈ, ਇੱਕ ਗੱਲ ਸੱਚ ਦੱਸ ਦੇ ਬਾਈ ਜੀ, ਇੱਧਰ ਉਰੇ ਆਇਓ, ਇੱਕ ਗੱਲ ਸੱਚ ਦੱਸ ਦੇ ਵੀ ਇਹ ਸਰਫ ਜਦੋਂ ਆਪਾਂ ਮਸ਼ੀਨ ਦੇ ਵਿੱਚ ਪਾਤੀ, ਨਿਚੋੜੂ ਅਹ ਕੱਪੜੇ ਨਖੇਰੂ ਕਿ ਨਹੀਂ ਨਖੇਰੂ?
ਆ ਦੇਖੀ ਚਾਚਾ। ਆ ਕਲੀ ਦੇਖੀ ਹੈ?
मेरी सुन ले भाई।
ਇੱਕ ਗੱਲ ਦੱਸ ਦੇ। ਹਾਂ, ਸੁਣਾ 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 ਸੁਣਾ।
ठीक है। यू सौ रुपये हम दे कोठी को बना दी, सुन तो ले। और लुगाई मेरा के कहूं हमने, मतलब लेडीज के कहूं भाई, हम लड़ाई मिला के।
ਮੈਨੂੰ ਐਂ ਦੱਸ, ਆ ਜਿਹੜੇ ਘਰਾਂ ਦੇ ਵਿੱਚ, ਜਿੰਨੇ ਘਰਾਂ ਦੇ ਵਿੱਚ ਸਰਫ ਦੇ ਕੇ ਆਇਆ, ਉਹ ਕੋਠੀਆਂ ਵਾਲੇ ਸੀ, ਹਵੇਲੀਆਂ ਵਾਲੇ ਸੀ?
ਗਰੀਬਾਂ ਨੂੰ ਦੇ ਕੇ ਆਏ।
ਸਾਰੇ ਗਰੀਬ।
ਸਾਰੇ ਗਰੀਬਾਂ। ਉਹ ਗਰੀਬ ਆ ਯਾਰ, ਕਿਵੇਂ ਪੈਸਾ ਇਕੱਠਾ ਕਰਦੇ ਆ ਸੌ ਰੁਪਈਆ?
चल ठीक है ना भाई।
ਜੇ ਤੁਹਾਨੂੰ ਸੌ ਰੁਪਈਏ ਦਾ ਕੁਛ ਲੱਗਦਾ ਨਹੀਂ, ਲੈ ਸਾਨੂੰ ਦਿਓ ਸੌ ਸੌ।
ਲੈ ਯਾਰ ਭਾਈ ਤੂੰ।
ਕਮਾਲ ਆ ਯਾਰ, ਅਸੀਂ ਤਾਂ ਕੀ ਕਰਨਾ, ਕੋਈ ਗੱਲ ਨਹੀਂ ਵੈਸੇ।
ਲੈ ਸੌ ਸੌ।
ਨਹੀਂ ਨਹੀਂ, ਇਹ ਤਾਂ ਕੋਈ ਗੱਲ ਨਹੀਂ, ਅਸੀਂ ਇਦਾਂ ਨਹੀਂ ਕਰ ਰਹੇ ਵੀ ਕਾਰਨ ਪਤਾ ਕੀ ਹੈ ਨਾ, ਇਹ ਸੌ ਸੌ ਰੁਪਏ ਦੇ ਪਿੱਛੇ ਨਹੀਂ, ਗਰੀਬ ਬੰਦਿਆਂ ਨਾਲ ਕਿਉਂ ਧੋਖਾਧੜੀ ਕਰ ਰਹੀ ਆ?
ਆ ਵਾਪਸ ਕਰ ਲੈ।
ਤੁਸੀਂ ਕਿਉਂ ਕਿਸੇ ਕੰਪਨੀ ਦੀ ਪ੍ਰਮੋਸ਼ਨ ਕਰ ਰਹੇ ਹੋ?
ਤੁਸੀਂ ਵਧੀਆ ਯਾਰ। ਗੋਰਾ ਜਿਹਾ ਕਿਹੜਾ ਤੇਰਾ?
ਆ ਤੁਸੀਂ ਜਿਹੜੀ ਆਹ ਕੰਪਨੀ ਆ, ਇਹ ਕੰਪਨੀ ਦੀ ਤੁਸੀਂ ਕਿਉਂ ਪ੍ਰਮੋਸ਼ਨ ਕਰ ਰਹੇ ਹੋ? ਆ ਤੁਹਾਡੇ ਸਾਹਮਣੇ ਆ, ਇਹ ਜਿਹੜੀ ਦੇਸੀ ਆ, ਵਿੱਚੋਂ ਜਿਹੜਾ ਇਹ ਕੰਪਨੀ ਆ ਜਿਹੜਾ ਰੇਤਾ ਗਿਆ, ਐਕਸਲ ਦੀ ਇਹ ਕਾਪੀ ਆ ਤੇ ਇਹ ਠੱਗੀ ਦਾ ਜਾਲ ਆ।
ਐਕਸਲ ਦੀ ਕਾਪੀ ਹੈ।
ਤੇ ਇਹ ਵੀਰ ਨੇ ਜਿਹੜੇ, ਚਲੋ ਆਪਾਂ ਮੰਨਦੇ ਆ ਵੀ ਇਹ ਦਿਹਾੜੀ ਦੇ ਮਾਰੇ ਫਿਰਦੇ ਆ, ਪਤਾ ਕਾਰਨ ਕੀ ਆ ਇਹਨਾਂ ਨੂੰ ਕੋ ਜਿਹੜੀ ਕੰਪਨੀ ਆ, ਤੁਸੀਂ ਇਹਨਾਂ ਦਾ ਹਿਸਾਬ ਲਾ ਸਕਦੇ ਹੋ ਵੀ ਇੰਨੀ ਕੰਪਨੀ ਜਿਹੜੀ ਸਰਫ ਕਿਉਂ ਸਸਤੀ ਦੇ ਰਹੀ ਆ।
भाई मामले नहीं मेरा वहाँ तो कंपनी वाले दे।
ਕੱਲ ਨੂੰ ਕੰਪਨੀ ਵਾਲਿਆਂ ਦਾ ਨੰਬਰ ਹੈ?
ਨੰਬਰ ਲਾ ਕੰਪਨੀ ਵਾਲਾ।
ਕੰਪਨੀ ਦਾ।
ਜਿੱਤੋਂ ਲਿਆਉਣੇ।
ਜੀਤੋਂ ਲੈ ਕੇ ਆਉਣੇ ਹੋ ਮਾਲ?
ਮਾਲ ਤੋਂ ਅੱਗੇ ਦਾ ਆਂਦਾ ਠੇਕੇਦਾਰ।
ਦੇ ਉਹ ਠੇਕੇਦਾਰ ਦਾ।
ਠੇਕੇਦਾਰ ਦਾ ਨੰਬਰ ਦੇ ਦਿਓ।
ਕਿਸੇ ਤੋਂ ਤਾਂ ਲੈ ਕੇ ਆਉਣੇ ਹੋ।
ਮਾਮ ਤੋਂ ਬਸ ਮੈਂ ਪਕੜਾ ਦੇ ਭਾਈ, ਪੁਲਿਸ ਮੈਂ।
ਪੁਲਿਸ ਨੂੰ ਕਰਾਂਗੇ ਫੋਨ, ਫਿਰ ਤੁਹਾਨੂੰ ਆਪੇ ਮਿਲਾ ਲਾਂਗੇ। ਉਹ ਪਕੜਾ ਪਕੜੂ ਦੇ ਨਹੀਂ, ਤੂੰ ਨੰਬਰ ਲਾ ਦੂੰ ਠੇਕੇਦਾਰ ਨੂੰ।
ਹਜੇ ਕਹਿੰਦਾ ਪੁਲਿਸ ਨੂੰ ਪਕੜਾ ਦਿਓ, ਸਾਡੇ ਸਾਹਮਣੇ ਆ, ਸਰਪੰਚ ਵੀ ਸਾਹਮਣੇ ਖੜਿਆ ਸੀ। ਗੱਲ ਪਤਾ ਕਾਰਨ ਕੀ ਆ, ਤੁਸੀਂ ਉਸ ਗੱਲ ਤੇ ਨਹੀਂ ਆਉਂਦੇ ਵੀ ਅਸੀਂ ਦੇਸੀ ਮਾਲ ਆ ਇਹ ਵੇਚ ਰਹੇ ਆ, ਵੀ ਇਸ ਤਾਂ ਦਿਹਾੜੀ ਦਾ ਮਸਲਾ ਸਾਡਾ। ਤੁਸੀਂ
ਯਾਰ, ਆਪਾਂ ਤਾਂ ਗਰੀਬ ਬੰਦੇ ਆ, ਠੀਕ ਹੈ, ਆਪਾਂ ਤਾਂ ਦਿਹਾੜੀ ਕਰ ਰਹੇ ਆ।
ਬਈ ਯਾਰ, ਅਸੀਂ ਕਿਹੜਾ ਹਵੇਲੀਆਂ ਵਾਲੇ ਆ, ਅਸੀਂ ਵੀ ਗਰੀਬ ਹੀ ਆਂਗੇ। ਆ ਸਾਰੀਆਂ ਬੁੜੀਆਂ।
ਇਹ ਵੀ ਸਾਰੇ ਗਰੀਬ ਨੇ।
ਮਿੰਟ ਆ, ਜਿਹਤੋਂ ਆਹ ਮਾਲ ਲੈ ਕੇ ਆਉਂਦੇ ਹੋ, ਉਹ ਬੰਦੇ ਨੂੰ ਇੱਕ ਗੱਲ ਕਰੋ, ਕਹਿੰਦੇ ਬਾਬੂ ਇੱਥੇ ਖੜਾ ਆ, ਚੱਕੋ ਪੈਕਟ ਆ, ਪੈਕਟ ਚੱਕ ਕੇ ਉਹਨੂੰ ਐਂ ਕਹੇ ਕਿ ਜਿਹੜੀ ਆਹ ਐਕਸਲ ਵਾਈਟ ਲਿਖਿਆ ਨਾ ਡਿਟਰਜੈਂਟ ਪਾਊਡਰ, ਆਈਐਸਓ ਕੰਪਨੀ ਹੁੰਦੀ ਹੈਗੀ।
ਕਿਤੇ ਕੋਈ ਮਾਰਕਾ
ਆਈਐਸਓ ਦੀ ਮੋਹਰ ਮੈਨੂੰ ਦਿਖਾ ਦੇ ਕਿਤੇ ਜਿਹੜੀ ਐਕਸਲ ਹੈਗੀ।
ਇਹਦਾ ਲਾਇਸੈਂਸ ਹੁੰਦਾ ਬਾਈ ਪ੍ਰੋਪਰਲੀ।
ਐਕਸਲ ਵਾਈਟ ਇਹਦਾ ਲਾਇਸੈਂਸ ਨੰਬਰ ਲਿਖਿਆ ਹੁੰਦਾ, ਆਈਐਸਆਈ ਦਾ ਮਾਰਕਾ ਲੱਗਿਆ ਹੁੰਦਾ ਹੈਗਾ, ਵੀ ਇਹਦੇ ਤੇ ਸਾਨੂੰ ਮਾਰਕਾ ਦਿਖਾ ਦੇ ਕਿਤੇ ਉਹਦਾ।
ਨਾਲੇ ਜਿਹੜੀਆਂ ਕੰਪਨੀਆਂ ਜਿਹੜੀਆਂ ਵੀ ਜਿਹੜੀਆਂ ਵੀ ਕੰਪਨੀਆਂ ਵਾਲੇ ਆਉਂਦੇ ਆ ਨਾ ਵੇਚਣ, ਉਹਨਾਂ ਦੇ I card ਹੁੰਦੇ ਆ।
ਇਹ ਸਾਰੇ ਮਿਲੇ ਹੋਏ ਨੇ ਬਾਈ।
ਪਹਿਲਾਂ ਤਾਂ ਇਹਨਾਂ ਕੋਲੇ I card ਨਹੀਂ ਕੋਈ।
ਵੀ ਬਾਬੂ ਜੀ ਇਹ ਕਾਪੀ ਕਿਉਂ ਦੀ ਹੈ
ਆ ਹੁਣ ਤਿੰਨ ਲੈ ਲੈ। ਤਿੰਨ ਸੌ ਲੈ ਵਾਪਸ।
ਇਹ ਬਈ ਆਪਦੇ ਆਪ ਬਣਾ ਕੇ ਲਿਆਉਂਦੇ ਆ, ਕੋਈ ਕੰਪਨੀਆਂ ਨਹੀਂ ਹੁੰਦੀਆਂ, ਸਿਰਫ ਇਹ ਪਿੰਡਾਂ ਦੇ ਵਿੱਚ ਵਗ ਜਾਂਦੇ ਨੇ ਵੇਚਣ। ਤੁਸੀਂ ਇਸ ਤੋਂ ਇਹ ਚੀਜ਼ਾਂ ਤੋਂ ਸਾਵਧਾਨ ਰਹੋ। ਤੁਸੀਂ ਵੀ ਲਿਆਗਾ? ਤੁਸੀਂ ਤੂੰ ਵੀ ਲਿਆ? ਮੋੜ ਲਿਆ, ਮੋੜ ਤਾਂ ਪੈਸੇ ਮੜਵਾ ਲੈ ਬਾਈ। ਆ ਆ ਬੰਦੇ ਦੇ ਪੈਸੇ ਮੋੜਨ ਨਾਲੇ ਜਿਹੜਾ ਮੋੜਨਾ ਆ ਪੈਕਟ ਮੋੜਤਾ ਇਹਨੇ।
ਪੈਕਟ ਆ ਸੇਗਾ ਮੁੰਡੇ ਦਾ ਆ ਸੇ ਦਾ ਪੈਕਟ, ਦੋ ਪੈਕਟ ਮੇਰੇ ਇਹ ਵਿੱਚ ਨੇ।
ਦੋ ਪੈਕਟ ਇਹਦਾ ਇਹ ਲੈ ਹੁਣ ਇਹ ਲਾ ਲਾ, ਆ ਬੁੜੀ ਲਾ ਲਾ। ਇਹ ਬੁੜੀ ਕਿੰਨਾ ਤੂੰ ਕਿੰਨੀ ਕਮਾਈ ਕਰਦੀ ਆ?
ਕਮਾਈ।
ਉਹੀ ਸੌ ਰੁਪਿਆ ਦੋ ਸੌ ਰੁਪਿਆ ਲਿਆ ਸੀ ਇਹਨੇ, ਤੂੰ ਹੀ ਉਹ ਕਰ ਲਿਆ। ਹੁਣ ਉਹ ਸ- ਕੱਪੜੇ ਵੀ ਨਖੇਰ ਰਹੀ। ਆਪਦਾ ਦੋ ਸੌ ਰੁਪਿਆ ਮੜਵਾ ਆ, ਦੋ ਸੌ ਰੁਪਿਆ ਮੋੜ ਇਹਦਾ। ਤਿੰਨ ਹੋ ਗਏ।
ਆ ਸੇਗਾ।
ਤਿੰਨ ਸੌ ਰੁਪਿਆ ਮੋੜ ਦੇ ਦਾ।
पैकेट तो लिया।
ਪੈਕਟ ਲਿਆਉਣੀ ਆ ਮੈਂ ਚੱਕ।
लिया।
ਅਰੇ ਕੋਈ ਨਹੀਂ, ਰਹਿਣ ਦੇ।
और फिर दिखाना
ਮੇਰਾ ਤਾਂ ਮੇਰੇ
ਯਾਰ ਝੂਠ ਤਾਂ ਨਹੀਂ ਮਾਰੂ ਉਹ, ਜਦੋਂ ਇਹ ਚ ਦੋ ਪੈਕਟ ਪਾ ਰੱਖੇ ਨੇ, ਪੈਕਟ ਤੈਨੂੰ ਲਿਆ ਦਿੰਦੇ ਆ ਖਾਲੀ। ਹਾਂ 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 ਠੀਕ ਆ, ਉਹ ਤਾਂ- ਤੁਹਾਨੂੰ ਦਿਖਾਓਗੇ।
तो दिखाने पड़ेंगे नहीं पैकेट।
ਕਿਹਨੂੰ ਦਿਖਾਊ?
ਜਿਹਨੂੰ ਦਿਖਾਓਗੇ ਤਾਂ ਨੰਬਰ ਤਾਂ ਦੇ ਦਿਓ।
ਮੇਰੇ ਤਾਂ ਦੇ ਦੇ ਪੈਸੇ।
ਜਿਹਨੂੰ ਦਿਖਾਓਗੇ ਇਹ, ਉਹਦਾ ਨੰਬਰ ਦੇ ਦਿਓ। ਅਸੀਂ ਨੰਬਰ ਮੰਗਦੇ ਆ, ਨੰਬਰ ਦੇ ਦਿਓ। ਤੁਹਾਨੂੰ ਤਾਂ ਅਸੀਂ ਕੁਝ ਨਹੀਂ ਕਹਿ ਰਹੇ।
नंबर अरे कौन सा दे गया यार, मैंने के फेरा।
ਕਿਆ ਤੁਹਾਨੂੰ ਆਈ ਨਹੀਂ ਬੇਰਾ ਵੀ ਕੌਣ ਦੇ ਕੇ ਗਿਆ ਤੁਹਾਨੂੰ?
अरे तीन चार बंदे यार मामा।
तीन चार बंदों के नंबर दे दे।
ਤਿੰਨ ਚਾਰ ਦੇ ਦੇ ਦਿਓ, ਕੋਈ ਪ੍ਰੋਬਲਮ ਨਹੀਂ।
कड़ा है उसमें दो पाओगे, बता दे यार कौन सा है वो।
ਅਰੇ ਗੁਜ਼ਾਰਾ ਭਾਈ ਕਰਾਂਗੇ ਫੋਨ।
मैं तो यार कल आया हूँ।
ਬਾਈ ਜੀ ਨੰਬਰ ਦੇ ਦਿਓ, ਕੱਲ ਆਇਆ ਹੋਵੇ, ਪਹਿਲਾਂ ਦਾ ਆਇਆ ਹੋਵੇ।
ਮੇਰੇ ਬੈਟ ਦਾ ਤਾਂ ਸੌ ਦੇ ਦੇ।
ਆਏ ਤਾਂ ਸ- ਇਹਨੇ ਤਾਂ ਪੈਕਟ ਲਿਆ ਕੇ ਦਿੱਤਾ ਸਾਹਮਣੇ, ਇਹਨੂੰ ਤਾਂ ਦੇ ਦੇ। ਇਹਨੂੰ ਤਾਂ ਜਾਣ ਦੇ, ਕੰਮਕਾਰ ਵਾਲਾ ਬੰਦਾ ਤੂੜੀ ਤੱਪਾ ਪਾਉਣਾ ਜਾ ਕੇ।
पानी है।
ਪਾਣੀ ਪੀ ਲੈ ਕੇ ਵੀ ਸੰਗ।
ਅਰੇ
ਆ ਲੈ, ਆ ਦੋਨੇ ਪੈਕਟ ਲਿਆ ਤੇ ਤੇ ਇਹਨੇ ਤਾਂ ਵਿਚਾਰੀ ਨੇ ਦੋਨੇ ਪੈਕਟ ਹੀ ਇਹਦੇ ਵਿੱਚ ਬਲਟਾਲੇ ਕੇਨੀ ਚ, ਵੀ ਖਰਾਬ ਨਾ ਹੋ ਜੇ, ਵੀ ਥੋੜੀ ਥੋੜੀ ਸਰਫ ਪਾ ਕੇ। ਐ ਨਹੀਂ ਪਤਾ ਵੀ ਇਹ ਮਿੱਟੀ ਐ ਕਲੀ ਆ, ਕਲੀ ਚ ਹੀ ਕੱਪੜੇ ਧੋਈ ਜਾਂਦੇ ਹੋ।
ਤੁਸੀਂ ਇੱਕ ਚੀਜ਼ ਕਿਉਂ ਨਹੀਂ ਸੋਚਦੀਆਂ? ਤੁਸੀਂ ਤੁਸੀਂ ਐਂ ਕਿਉਂ ਨਹੀਂ ਸੋਚਦੀਆਂ ਵੀ ਦੋ
ਬਈ ਬੰਦੇ ਵਗ ਜਾਂਦੇ ਨੇ ਕੰਮਾਂ ਤੇ, ਤੇ ਬੁੜੀਆਂ ਇਸ ਲਾਲਚ ਦੇ ਵਿੱਚ ਲੈ ਲੈਂਦੀਆਂ ਨੇ, ਲਾਲਚ ਦੇ ਵਿੱਚ ਵੀ ਇਹ ਤਾਂ ਸੌ ਰੁਪਏ ਦਾ ਪੈਕਟ ਮਿਲਦਾਗਾ। ਸਾਰੇ ਫਿਰ ਇਹ ਜਾਲ 'ਚ ਫਸ ਜਾਂਦੀਆਂ ਨੇ। ਆਹ ਦੇਖ ਲਓ ਤੁਹਾਡੇ ਸਾਹਮਣੇ ਆ ਜਿਹੜੀ ਆਹ ਸੀ। ਇੱਕ ਤੀਜਾ ਕਿੱਥੇ ਆ? ਉਹਨੂੰ ਫੋਨ ਕਰਕੇ ਬੁਲਾਓ ਯਾਰ।
ਚਾਰ ਨੇ।
ਵਧੀਆ ਕੰਮ ਕਰੋ ਤੁਸੀਂ ਨੌਜਵਾਨ।
ਹਾਂ।
ਜਦੋਂ ਖੁਦ ਮਾਰੇ ਮੱਥੇ ਤੇ ਹੱਥ।
ਤੇਲ ਵਾਲੇ ਚ? ਘਿਓ ਵਾਲੇ ਚ ਕਿ ਤੇਲ ਵਾਲੇ ਚ? ਰਿਫਾਈਂਡ ਵਾਲੇ ਚ।
ਹਾਂ।
ਅੱਛਾ।
ਜਦੋਂ ਆ ਕੇ ਖੋਜਿਆ ਡੇਰਾ ਪਾਣੀ।
ਬਾਈ, ਇੰਨਾ ਵਜਨ ਤਾਂ ਤੁਸੀਂ ਬੱਸਾਂ ਤੇ ਲੈ ਕੇ ਵੀ ਨਹੀਂ ਆ ਸਕਦੇ। ਇਹਨਾਂ ਕੋਲੇ ਗੱਡੀ ਗੁੱਡੀ ਹੋਊ ਕੋਈ, ਗੱਡੀ ਗੁੱਡੀ ਹੋਊਗੀ। ਬਾਈ, ਤੁਹਾਡਾ ਸਾਧਨ ਕਿੱਥੇ ਆ? ਸਾਧਨ ਕਿੱਥੇ ਖੜਾ ਤੁਹਾਡਾ?
ਸਾਧਨ ਹੈ ਹੀ ਨਹੀਂ ਭਾਈ।
ਨਰੇਗਾ ਦੇ ਨਰੇਗਾ ਦੇ।
ਕਾਸ ਤੇ ਆਏ ਹੋ?
ਸਾਈਕਲ ਤੋਂ ਗੱਡੀ ਲੈ ਗਿਆ ਭਾਈ।
ਸਾਈਕਲ ਤੇ ਕੌਣ ਲੈ ਗਿਆ ਗੱਡੀ? ਬੁਲਾਓ ਫਿਰ।
ਗੱਡੀ ਵਾਲਾ ਆਂਦਾ ਹੀ ਨਹੀਂ, ਫੋਨ ਕਰ ਲਈ ਤੇਰਾ ਕੇ बीस ਫੋਨ ਕਰ ਲਈ ਭਾਈ।
ਬੁਲਾਓ ਫਿਰ ਅਸੀਂ। ਓ ਗੁਰਪ੍ਰੀਤ, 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 ਉਹ ਐਂ ਕਰ, ਅ, ਥਾਣੇ 'ਚ ਫੋਨ ਲਾ। ਹੁਣ ਕਹਿੰਦਾ ਕਿ ਗੱਡੀ ਲੈ ਕੇ ਭੱਗ ਗਿਆ ਉਹ। ਇਹ ਚਾਰ ਪੰਜ ਨੇ ਬੰਦੇ ਇਹਨਾਂ ਦਾ, ਉਹ ਕਰ ਪਹਿਲਾਂ ਤਾਂ। ਇਹ ਤਾਂ ਆਪੀ ਸੱਦਣਗੇ। ਹਾਂਜੀ, ਜਦੋਂ ਇਹ ਪੰਚਾਇਤ ਮੈਂਬਰਾਂ ਨੂੰ ਕੁਝ ਸਮਝ ਨਹੀਂ ਰਹੇ ਇਹ ਬੰਦੇ, ਫਿਰ ਆਮ ਬੰਦੇ ਨੂੰ ਕੀ ਸਮਝਣਗੇ?
ਦੇਖਦਾ
ਤੈਂ ਦੋ ਸੌ ਸਕੈਨਰ ਕੀਤਾ ਆ ਲੈ।
ਤੇਰੇ ਹਜੇ ਦਸ ਮਿੰਟ ਹੋਏ ਨੇ ਆਏ ਤੇ ਅਸੀਂ ਗੱਪ ਮਾਰਦਾ ਹੈ।
ਜਾਂ ਉਹ ਲਿਆ ਕੇ ਦੇ ਦਿਓ ਜਿਹੜਾ ਹੈਗਾ ਇਹਨਾਂ ਦਾ।
ਉਹਨਾਂ ਨੇ ਓਰੀਜਨਲ ਸੀ।
ਫਿਰ ਹਜੇ ਇੱਕ ਉਲਟ ਕਹਿਣਾ ਤੂੰ ਯਾਰ, ਕੁੱਟ ਕੁੱਟ ਮਾਰ ਦੇਣ ਦੇ। ਇੱਕ ਗੱਲ ਤਾਂ ਗ- ਗੱਲ ਤਾਂ ਸਹੀ ਹੈ, ਦੱਸ ਦੇ।
ਮਾਮ ਦੋ ਪਕੜ ਰਹੇ ਸਾਰੇ ਭੈਜ ਕੇ ਮਾਮ ਕੀ ਕਰਾਂ?
ਤੁਹਾਡੇ ਕੋਲੇ ਫੋਨ ਹੈਗੇ ਨੇ, ਤੁਸੀਂ ਕਹਿ ਦਿਓ ਵੀ ਸਾਨੂੰ ਉਹ ਕਰ ਰੱਖਿਆ। ਤੁਸੀਂ ਤੁਹਾਨੂੰ ਐ ਗੱਲ ਕਹਿਣਾ ਵੀ ਉਹਨਾਂ ਨੂੰ ਬੁਲਾ ਲਓ ਇੱਕ ਵਾਰ।
मैंने बीस फोन कर लिया, आंदा ही कोनी बैठे।
ਲੈ ਮੈਨੂੰ ਦੇ।
ਲੈ ਸਾਨੂੰ ਨੰਬਰ ਦੇ।
ਇਸਕੋ ਹੁਣ ਮੈਂ ਲਾ ਨੰਬਰ ਦੇ।
ਇੱਥੇ ਹੀ ਖੜ ਕੇ ਦੇ ਬਾਈ ਨੰਬਰ।
ਇਹਨਾਂ ਦੇ ਕਈ ਬੰਦੇ ਨੇ।
ਇਹ ਨੰਬਰ ਲੈ ਯਾਰ।
ਵਾਪਸ ਮਰਵਾਓ, ਇਹਦਾ ਜਮਾ ਬੇਕਲੀ ਹੈ, ਕਿਉਂ ਗਰੀਬਾਂ ਦਾ ਠੱਗੀ
ਠੀਕ ਹੈ।
ਹਜੇ ਇੱਕ ਪਾਸੇ ਤਾਂ ਕਹਿੰਦੇ ਅਸੀਂ ਗਰੀਬ ਹੈ, ਉੱਤੋਂ ਹਜੇ ਤੜੀਆਂ ਜਗਾਉਂਦਾ ਸਰਪੰਚ ਸਾਹਿਬ ਆ, ਦੇਖ ਲਓ। ਇੱਧਰ ਹੋ ਕੇ ਨੰਬਰ ਦੇ ਦੇ ਬਾਈ, ਇਹ ਨੰਬਰ ਲੈ ਯਾਰ।
ले लेना भाई, चौरानवे आठ सौ सत्तावन।
ਕੰਮ ਕਰ ਲੋ, ਤੇਰੇ ਘਰੇ ਆ ਕੇ ਬੈਠੂਗਾ। ਆਹੋ, ਚੱਕਰ ਤੋਂ ਕੋਲ ਚੱਕ ਲਿਆ, ਫਿਰ ਰੋਟੀ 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 ਬਣਾਇਆ ਕਰ।
ਸਰਪੰਚ ਸਾਹਿਬ, ਤੁਸੀਂ ਜ਼ਿੰਮੇਵਾਰ ਹੋ ਪਿੰਡ ਦੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ ਵੀ ਬੁਲਾਉਂਗੇ ਕਿ ਨਹੀਂ ਬੁਲਾਉਂਗੇ?
नहीं, इसका नंबर दे दे दिया जी भाई का।
ਉਰੇ ਖੜੇ ਜਾ, ਉਰੇ ਖੜੇ ਜਾ। ਹਾਂਜੀ, ਦੂਜੇ ਬੰਦੇ ਨੂੰ ਫੋਨ ਲਾਇਆ।
ओ भाई अमित।
हेलो।
अमित, अमित।
हाँ।
ओ सरफा लेनी थी, कहाँ पे हो?
मैं तो जा लिया भैया।
कहाँ पे जा लिया? रुको, यहाँ पे, यहाँ जहाँ भी है।
मैं अभी तो नहीं, मैं तो जा लिया ना, काफी दूर जा लिया।
कहाँ पे का, काफी दूर कहाँ गए?
मैं तो बस में बस में बैठ के जा लिया ना।
कौन सी बस पे है, कहाँ पे जा रहा है? बठिंडा को नहीं पकड़ लेंगे, बठिंडा को भी।
हाँ?
बठिंडे वाली बस को भी पकड़ लेंगे। तू रोक, कहाँ कहीं भी है और तेरे बंदे नहीं छुटेंगे नहीं अभी।
अरे भैया, पता है क्या बात है, सौ रुपए का तो आइटम दे रहे हैं।
यार, सौ रुपए में फिर कली थोड़ा बेचना है, सर्फ बेच दो।
नहीं भैया, वो तो आपकी बात ठीक है, लेकिन सौ रुपए में कली।
कम बेच दो। एक एक सौ रुपये में किलो बेच दो, तीन किलो जरूरी बेचना, कली जरूरी बेचना है।
ਉਹ ਦੇਖੋ ਦੰਦ ਕੱਢ ਰਹੇ ਨੇ।
नहीं भैया, सौ रुपए में आइटम दे रहे हैं आप।
ਉਹਨਾਂ ਨੂੰ ਕੋਈ ਅਸਰ ਨਹੀਂ।
ऐसे ना यार।
तीन किलो है।
ਗਰੀਬ ਲੋਕਾਂ ਨਾਲ ਤੁਸੀਂ ਠੱਗੀ ਮਾਰੀ ਜਾਂਦੇ ਹੋ। ਹੂੰ ਉਹ ਤਾਂ ਭੱਜ ਲਿਆ ਬਾਈ।
ਇਹਨਾਂ ਨੇ ਫੋਨ ਕਰਤਾ ਨਾ, ਭੱਜ ਗਏ ਉਹ। ਹੁਣ ਸਰਪੰਚ ਸਾਹਿਬ, ਇਹਨਾਂ ਦਾ ਦੱਸ ਕੀ ਕੀਤਾ ਜਾਵੇ ਜੀ? ਦੱਸੋ ਜੀ।
ਥਾਣੇ ਫੜਾਇਆ ਜਾ।
ਚੱਕ ਲਓ ਬਸ, ਇਹ ਹੁਣ ਕਰਦੇ ਕਿਰਾ ਛੱਡ ਦੇ।
ਤੇਰਾ ਛੱਡ ਦੋ, ਤੋਂ ਬਾਅਦ ਦੇਖੀ ਜਾਊ।
ਚੱਲ ਤੁਹਾਡੇ ਕਹਿਣ ਤੇ ਛੱਡ ਤਾਂ ਦਿੰਨੇ ਆ।
ਤੇ ਛੱਡ ਦੋ ਤੇਰਾ ਕਿਉਂ ਮੈਂ ਭਾਈ।
ਲਾ, ਭੇਜ ਦਿੰਨੇ ਆ, ਠੀਕ ਆ, ਇਦੋਂ ਬਾਅਦ ਨਾ ਵੇਚੀ। ਅਸੀਂ ਇੱਕ ਤੁਹਾਨੂੰ ਇਹੀ ਗੱਲ, ਗਲਤੀ ਨਹੀਂ ਮੰਨ ਰਹੇ ਤੁਸੀਂ। ਅਸੀਂ ਇਹ ਗੱਲ ਕਹਿਣੇ ਆ ਵੀ ਗੱਲ ਵੀ ਗਲਤੀ ਮੰਨ ਲਓ ਯਾਰ, ਵੀ ਯਾਰ ਸਾਥੋਂ ਗਲਤੀ ਹੋ ਗਈ ਅਸੀਂ।
ਚੀਜ਼ ਦੀ ਗਲਤੀ ਹੋਈ ਹੈ।
कोई नहीं, आगे नहीं बेचा है सरफ, गलता सरफ था बस भाई, हमने पता नहीं था भाई, हमने पता नहीं था इसलिए।
ਉਹ ਦੂਸਰਾ ਬਾਈ ਕਿੱਧਰ ਗਿਆ?
ਅਗਲਾ ਜੇ ਤੁਸੀਂ ਆਉਣਾ, ਦਿਹਾੜੀ ਕਰਨੀ ਆ, ਕਹਿੰਦੇ ਭਾਈ ਸਾਨੂੰ ਅਸਲੀ ਚੀਜ਼ ਦਿਓ।
ਦੋ ਰੁਪਏ ਮਹਿੰਗੇ, ਮਹਿੰਗੀ ਚੀਜ਼ ਵੇਚ ਲਓ, ਪਰ ਕਿਸੇ ਨਾਲ ਘਪਲਾ ਨਾ ਕਰੋ। ਚਲੋ ਆਪਾਂ ਨੂੰ ਨਹੀਂ ਪਤਾ, ਚਾਹੇ ਫਰੀ ਲਿਆਂਦਾ ਹੋਵੇ, ਕਿਵੇਂ ਮਰਜ਼ੀ ਲਿਆਂਦਾ। ਉਹ ਭੇਜ ਦਿੰਨੇ ਆ। ਚੱਲ ਠੀਕ ਆ। ਕੇ ਨਾਲ ਫੜਾਈ ਜਾਂਦਾ, ਉਹ ਛੱਡ ਗਏ, ਸਰਫ ਵੀ ਨਹੀਂ ਲੈ ਕੇ ਜਾ ਰਹੇ ਉਹ। ਆਓ ਦੇਖੋ ਤੁਹਾਡੇ ਸਾਹਮਣੇ ਆ। ਤੇ ਇਹਨਾਂ ਲੋਕਾਂ ਬਾਰੇ ਤੁਸੀਂ ਕੀ ਕਹਿੰਦੇ ਹੋ? ਸਾਰੀ ਗਰੀਬ ਜਨਤਾ ਜਿਹੜੀ ਇਹਨਾਂ ਲੋਕਾਂ ਦੇ ਜਾਲ ਦੇ ਵਿੱਚ ਫਸ ਜਾਂਦੀ ਆ ਤੇ ਸਾਰਾ ਠੱਗੀ ਦਾ ਜਾਲ ਆ ਤੁਹਾਡੇ ਸਾਹਮਣੇ ਆ, ਕਲੀ ਵੇਚ ਰਹੇ ਸੀ।